ਰੱਖੜੀ ਦੇ ਤਿਉਹਾਰ ਮੌਕੇ ਪੰਜਾਬ ਦੀਆਂ ਮਹਿਲਾਵਾਂ ਨੂੰ ਵੱਡੀ ਸੌਗਾਤ ਦਿੰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਆਂਗਣਵਾੜੀ ਵਰਕਰਾਂ ਦੀਆਂ 3000 ਨਵੀਆਂ ਅਸਾਮੀਆਂ ਭਰਨ ਦੇ ਨਾਲ-ਨਾਲ ਔਰਤਾਂ ਲਈ ਰੋਜ਼ਗਾਰ ਦੇ ਵੱਡੇ ਮੌਕੇ ਪੈਦਾ ਕਰਨ ਦਾ ਐਲਾਨ ਕੀਤਾ ਹੈ। ਇੱਥੇ ਰੱਖੜੀ ਦੇ ਤਿਉਹਾਰ ਮੌਕੇ ਰਾਜ ਪੱਧਰੀ ਸਮਾਗਮ ਦੌਰਾਨ ਸੰਬੋਧਨ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਸੂਬਾ ਸਰਕਾਰ ਨੇ ਇਸ ਸੰਬੰਧੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ ਤੇ ਬਹੁਤ ਛੇਤੀ ਇਹਨਾਂ ਅਸਾਮੀਆਂ ਉੱਤੇ ਭਰਤੀ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਇਸ ਕਦਮ ਨਾਲ ਰੋਜ਼ਗਾਰ ਦੇ ਨਵੇਂ ਮੌਕੇ ਕਾਇਮ ਰਹਿਣਗੇ, ਜੋ ਮਹਿਲਾਵਾਂ ਦੇ ਵੱਧ ਅਧਿਕਾਰਾਂ ਦੀ ਬੇਹੱਦ ਸਹਾਇਕ ਹੋਣਗੇ। ਭਗਵੰਤ ਮਾਨ ਨੇ ਅੱਗੇ ਕਿਹਾ ਕਿ ਸੂਬਾ ਸਰਕਾਰ ਆਸ਼ਾ ਵਰਕਰਾਂ ਦੀਆਂ ਜਾਇਜ਼ ਮੰਗਾਂ ਉੱਤੇ ਹਮਦਰਦੀ ਨਾਲ ਵਿਚਾਰ ਕਰ ਰਹੀ ਹੈ।
ਅੱਜ ਇੱਕ ਹੋਰ ਅਨਾਉਂਸਮੈਂਟ ਵੀ ਕਰਨ ਲੱਗਿਆ ਕਿ ਆਂਗਣਵਾੜੀ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਐਸੇ ਮੌਨਸੂਨ ਸੈਸ਼ਨ ਦੇ ਵਿੱਚ ਬਿੱਲ ਆ ਜਾਊਗਾ, 3000 ਅਸਾਮੀਆਂ ਆਂਗਣਵਾੜੀ ਦੀਆਂ ਅਸੀਂ ਕ੍ਰੀਏਟ ਕਰਕੇ ਭਰਾਂਗੇ ਜੀ। 3000 ਕੰਮ ਮਿਲੂਗਾ, ਲੋਕਾਂ ਨੂੰ ਆਸਾਨੀ ਹੋਊਗੀ, ਲੋਕਾਂ ਨੂੰ ਸਹੂਲਤ ਮਿਲੂਗੀ। ਸੋ ਇਹੀ ਸਰਕਾਰਾਂ ਦਾ ਕੰਮ ਹੁੰਦਾ ਹੈ, ਟੈਕਸ ਰਾਹੀਂ ਪੈਸੇ ਲੈਣੇ ਆ, ਸਹੂਲਤਾਂ ਰਾਹੀਂ ਪੈਸੇ ਦੇਣੇ ਆ। ਖਜ਼ਾਨਾ ਇੱਧਰੋਂ ਆਊਗਾ, ਇੱਧਰ ਜਾਊਗਾ। ਪਹਿਲਾਂ ਕੀ ਸੀ, ਇੱਧਰੋਂ ਆਉਂਦਾ ਤਾਂ ਹੈਗਾ ਸੀ, ਇੱਧਰ ਨੂੰ ਜਾਂਦਾ ਨਹੀਂ ਸੀ, ਉਹ ਇੱਧਰ ਉੱਧਰ ਮੁੜ ਜਾਂਦਾ ਸੀ, ਪਹਾੜਾਂ ਪਹੂੜਾਂ ਵੱਲ ਨੂੰ ਮੁੜ ਜਾਂਦਾ ਸੀ।
ਪੰਜਾਬ ਵਿੱਚ ਲਗਾਤਾਰ ਹੋ ਰਹੀਆਂ ਬੇਅਦਬੀ ਦੀਆਂ ਘਟਨਾਵਾਂ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਸੂਬਾ ਸਰਕਾਰ ਨੂੰ ਘੇਰਿਆ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਨਾਮ ਦੀ ਕੋਈ ਚੀਜ਼ ਨਹੀਂ ਹੈ। ਉਹਨਾਂ ਕਿਹਾ ਕਿ ਪੰਜਾਬ ਦਾ ਮਾਹੌਲ ਇਸ ਤਰ੍ਹਾਂ ਦਾ ਹੈ ਜਿਵੇਂ ਪੰਜਾਬ ਵਿੱਚ ਕੋਈ ਸਰਕਾਰ ਨਹੀਂ ਹੁੰਦੀ। ਉਹਨਾਂ ਕਿਹਾ ਕਿ ਭਗਵੰਤ ਮਾਨ ਨੇ ਪੰਜਾਬ ਦਾ ਬੁਰਾ ਹਾਲ ਕਰਕੇ ਰੱਖ ਦਿੱਤਾ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ 2 ਦਿਨ ਪਹਿਲਾਂ ਖੰਨਾ ਦੇ ਸ਼ਿਵ ਮੰਦਿਰ ਅਤੇ ਕੱਲ੍ਹ ਕਪੂਰਥਲਾ ਦੇ ਗੁਰਦੁਆਰਾ ਸਾਹਿਬ ਵਿਖੇ ਹੋਈਆਂ ਬੇਅਦਬੀ ਦੀਆਂ ਘਟਨਾਵਾਂ ਨੇ ਸਮੂਹ ਪੰਜਾਬੀਆਂ ਦੇ ਦਿਲ ਤੇ ਡੂੰਘੀ ਸੱਟ ਮਾਰੀ ਹੈ। ਇੱਥੇ ਮੈਂ ਘਟਨਾਵਾਂ ਤੇ ਦੁੱਖ ਅਤੇ ਚਿੰਤਾ ਜ਼ਾਹਰ ਕਰਦਾ ਹਾਂ। ਉੱਥੇ ਹੀ ਭਗਵੰਤ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਹਾਂ। ਪੰਜਾਬ ਦੀ ਭਾਈਚਾਰਕ ਸਾਂਝ ਨੂੰ ਖਤਰਾ ਪਾਉਂਦੀਆਂ ਇਹ ਘਟਨਾਵਾਂ ਸਰਕਾਰ ਦੀ ਨਲਾਇਕੀ ਦਾ ਨਤੀਜਾ ਹਨ।
ਕੱਲ ਫਿਰ ਕਪੂਰਥਲੇ ਗੁਰਦੁਆਰਾ ਸਾਹਿਬ 'ਚ ਘਟਨਾ ਹੋਈ, ਕੀ ਕਹੋਗੇ?
ਦੇਖੋ, ਹਾਲਾਤ ਜਿਹੜੀ ਪੰਜਾਬ ਦੀ ਬਹੁਤ ਵਿਗੜ ਗਈ ਹੈ, ਲਾਅ ਐਂਡ ਆਰਡਰ the situation ਹੈ ਨਹੀਂ, ਡਰ ਚੱਕਿਆ ਗਿਆ ਹੈ। ਮੈਂ ਖੰਨੇ ਸੀ, ਸ਼ਿਵ ਮੰਦਿਰ ਵਿੱਚ ਬੇਅਦਬੀ ਹੋਈ, ਕੋਈ ਦੋਸ਼ੀ ਬਾਰੇ ਪਤਾ ਨਹੀਂ ਲੱਗਿਆ, ਨਾ ਕੋਈ ਪੁਲਿਸ ਉੱਥੇ ਆਈ। ਉਵੇਂ ਕਪੂਰਥਲੇ ਗੁਰੂ ਘਰ ਚ ਵਿੱਚ ਬੇਅਦਬੀ ਹੋਈ, ਕੋਈ ਪੁੱਛਣ ਵਾਲਾ ਨਹੀਂ। ਆਹ ਸਰਕਾਰ ਤਾਂ ਐ ਹੈ ਜਿਵੇਂ ਸਰਕਾਰ ਹੈ ਹੀ ਨਹੀਂ ਪੰਜਾਬ 'ਚ। ਭਗਵੰਤ ਮਾਨ ਨੇ ਬੁਰਾ ਹਾਲ ਕਰਤਾ ਪੰਜਾਬ ਦਾ। ਇਸ ਕਰਕੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ, ਇਹ ਜਿਹੀਆਂ ਘਟਨਾ ਜਿਹੜੀਆਂ ਹੋ ਰਹੀਆਂ, ਇਹਦਾ ਬਹੁਤ ਵੱਡਾ ਅਸਰ ਪੰਜਾਬ ਦੀ ਜਨਤਾ ਤੇ ਪੈ ਰਿਹਾ ਹੈ। ਅੱਜ ਦਹਿਸ਼ਤ ਦਾ ਮਾਹੌਲ ਪੰਜਾਬ 'ਚ ਹੈ, ਜੇ ਲੋਕਾਂ ਵਿੱਚ ਡਰ ਪਿਆ ਹੈ, ਸੋ ਜੇ ਇਹ ਜਿਹੀ ਹਾਲਾਤ ਰਹੀ ਤੇ ਪੰਜਾਬ 'ਚ ਕੌਣ ਆਊਗਾ ਇੱਥੇ ਰਹਿਣ ਵਾਸਤੇ?
ਗਿੱਦੜਬਾਹਾ 1997 ਵਾਲਾ ਲੱਗਦਾ ਫਿਰ ਤੁਹਾਨੂੰ 17 ਸਾਲ ਬਾਅਦ ਸਰਕਾਰ ਬਣਦੀ ਅਕਾਲੀ ਦਲ ਦੀ ਜਿਮਨੀ ਚੋਣ ਤੋਂ ਬਾਅਦ ਲੱਗਦਾ ਅੱਜ ਸ਼ੁਰੂ ਕਰ।
ਗਿੱਦੜਬਾਹਾ ਤੋਂ ਜਦੋਂ ਵੀ ਗੁਰੂ ਗਿੱਦੜਬਾਹਾ ਵਾਲੇ ਹੀ ਸ਼ੁਰੂ ਕਰਦੇ ਸਰਕਾਰ ਦੇਣੀ, ਤੇ ਐਤਕੀਂ ਫਿਰ ਤੋਂ ਗਿੱਦੜਬਾਹਾ ਵਾਲੇ ਹੀ ਕਰਾਉਣਗੇ।
ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਰੱਖੜੀਆਂ ਦਾ ਤਿਉਹਾਰ ਆਉਣ ਤੋਂ ਪਹਿਲਾਂ ਹੀ ਪੰਜਾਬ ਦੇ ਵਾਹਨ ਚਾਲਕਾਂ ਨੂੰ ਵੱਡਾ ਝਟਕਾ ਦਿੰਦਿਆਂ ਗ੍ਰੀਨ ਟੈਕਸ ਲਗਾਇਆ ਗਿਆ ਹੈ।
ਪੰਜਾਬ ਸਰਕਾਰ ਵੱਲੋਂ ਇਹ ਟੈਕਸ ਸੂਬੇ ਵਿੱਚ 15 ਸਾਲ ਤੋਂ ਉੱਪਰ ਉੱਪਰ ਹੰਢਾ ਚੁੱਕੇ ਵਾਹਨਾਂ ਤੇ ਲਗਾਇਆ ਗਿਆ ਹੈ, ਜਿਸ ਤਹਿਤ 4000 ਰੁਪਏ ਤੋਂ ਲੈ ਕੇ 6000 ਰੁਪਏ ਤੱਕ ਟੈਕਸ ਦੀ ਸਲੈਬ ਰੱਖੀ ਗਈ ਹੈ। ਜਾਣਕਾਰੀ ਅਨੁਸਾਰ ਪੰਜਾਬ ਸਰਕਾਰ ਵੱਲੋਂ ਇਹ ਗ੍ਰੀਨ ਟੈਕਸ ਦਾ ਇਹ ਏਜੰਡਾ ਲੰਘੀ ਪੰਜਾਬ ਕੈਬਨਿਟ ਦੀ ਮੀਟਿੰਗ ਵਿੱਚ ਰੱਖਿਆ ਗਿਆ ਸੀ, ਜਿਸ ਨੂੰ ਕੈਬਨਿਟ ਵੱਲੋਂ ਮਨਜ਼ੂਰੀ ਮਿਲ ਗਈ ਹੈ। ਇਸ ਪਿੱਛੋਂ ਹੁਣ ਇਹ ਪੰਜਾਬ ਸਰਕਾਰ ਦੀ ਨਵੀਂ ਸਕ੍ਰੈਪ ਨੀਤੀ ਦਾ ਹਿੱਸਾ ਬਣ ਗਿਆ ਹੈ। 15 ਸਾਲ ਤੋਂ ਪੁਰਾਣੇ ਵਾਹਨਾਂ ਤੇ ਹੁਣ ਗ੍ਰੀਨ ਟੈਕਸ ਦੇਣਾ ਪਵੇਗਾ, ਜਿਸ ਵਿੱਚ 4000 ਰੁਪਏ ਤੋਂ ਲੈ ਕੇ 6000 ਰੁਪਏ ਤੱਕ ਟੈਕਸ ਲੱਗ ਸਕਦਾ ਹੈ। ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਸੰਸਦ ਮੈਂਬਰ ਰਵਨੀਤ ਬਿੱਟੂ ਨੂੰ ਲੈ ਕੇ ਚਰਚਾ ਤੇਜ਼ ਹੋ ਗਈ ਹੈ। ਰਵਨੀਤ ਬਿੱਟੂ ਨੂੰ ਰਾਜ ਸਭਾ ਵਿੱਚ ਭੇਜਣ ਦੀ ਲਹਿਰ ਚੱਲ ਰਹੀ ਹੈ। ਕਿਆਸ ਲਗਾਏ ਜਾ ਰਹੇ ਹਨ ਕਿ ਭਾਜਪਾ ਰਾਜਸਥਾਨ ਕਿਸੇ ਬਾਹਰੀ ਮੈਂਬਰ ਨੂੰ ਸੀਟ ਦੇਣਾ ਚਾਹੁੰਦੀ ਹੈ। ਰਵਨੀਤ ਬਿੱਟੂ ਦਾ ਨਾਂ ਸਾਹਮਣੇ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਰਾਜ ਸਭਾ ਚੋਣਾਂ ਲਈ ਨਾਮਜ਼ਦਗੀ ਦਾਖਲ ਕਰਨ ਦੀ ਆਖਰੀ ਮਿਤੀ 21 ਅਗਸਤ ਹੈ। ਜ਼ਿਕਰਯੋਗ ਹੈ ਕਿ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਲੋਕ ਸਭਾ ਚੋਣਾਂ ਦੌਰਾਨ ਕਾਂਗਰਸ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋ ਗਏ ਸਨ। ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਉਹਨਾਂ ਨੇ ਲੁਧਿਆਣਾ ਤੋਂ ਲੋਕ ਸਭਾ ਚੋਣਾਂ ਲੜੀ ਸੀ, ਜਿਸ 'ਚ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਦੱਸ ਦਈਏ ਕਿ ਪੰਜਾਬ ਤੋਂ ਇਲਾਵਾ 9 ਸੂਬਿਆਂ ਦੀਆਂ 12 ਸੀਟਾਂ ਤੇ ਰਾਜ ਸਭਾ ਚੋਣਾਂ ਹੋ ਰਹੀਆਂ ਹਨ। ਜਾਣਕਾਰੀ ਮੁਤਾਬਕ ਭਾਜਪਾ ਰਵਨੀਤ ਬਿੱਟੂ ਨੂੰ ਪਹਿਲਾਂ ਹਰਿਆਣਾ ਭੇਜਣ ਦੀ ਤਿਆਰੀ ਕਰ ਰਹੀ ਸੀ। ਫਿਲਹਾਲ ਪੰਜਾਬ ਵਿੱਚ 2028 ਤੱਕ ਕੋਈ ਵੀ ਸੀਟ ਖਾਲੀ ਨਹੀਂ ਹੋਵੇਗੀ। ਅਤੇ ਹੁਣ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਭਾਜਪਾ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਰਾਜਸਥਾਨ ਤੋਂ ਰਾਜ ਸਭਾ ਭੇਜਣ ਦੀ ਤਿਆਰੀ 'ਚ ਹੈ। ਸੂਤਰਾਂ ਮੁਤਾਬਕ ਬੀਜੇਪੀ ਰਵਨੀਤ ਬਿੱਟੂ ਨੂੰ ਰਾਜਸਥਾਨ ਤੋਂ ਰਾਜ ਸਭਾ ਭੇਜ ਸਕਦੀ ਹੈ। ਕਾਂਗਰਸ ਤੋਂ ਭਾਜਪਾ ਵਿੱਚ ਆਏ ਰਵਨੀਤ ਬਿੱਟੂ ਨੇ ਇਸ ਵਾਰ ਪੰਜਾਬ ਦੀ ਲੁਧਿਆਣਾ ਸੀਟ ਤੋਂ ਭਾਜਪਾ ਦੀ ਟਿਕਟ ਤੇ ਚੋਣ ਲੜੀ ਸੀ, ਪਰ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਕਾਂਗਰਸ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਨੇ ਲੁਧਿਆਣਾ ਸੀਟ ਤੋਂ ਚੋਣ ਜਿੱਤੀ ਹੈ। ਇਸ ਦੇ ਬਾਵਜੂਦ ਵੀ ਰਵਨੀਤ ਬਿੱਟੂ ਨੂੰ ਮੰਤਰੀ ਅਹੁਦਾ ਦਿੱਤਾ ਗਿਆ ਹੈ। ਰਵਨੀਤ ਬਿੱਟੂ ਪੰਜਾਬ ਦੇ ਇਕਲੌਤੇ ਅਜਿਹੇ ਨੇਤਾ ਹਨ ਜਿਨ੍ਹਾਂ ਨੂੰ ਮੋਦੀ ਸਰਕਾਰ ਦੀ ਤੀਜੀ ਸਰਕਾਰ ਵਿੱਚ ਮੰਤਰੀ ਦਾ ਅਹੁਦਾ ਮਿਲਿਆ ਹੈ।
ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਹੋਈ, ਅੱਜ ਮੈਨੂੰ ਸਵੇਰੇ ਸਵੇਰੇ ਇੱਕ ਖਬਰ ਮਿਲੀ, ਅੱਜ ਅਖਬਾਰ 'ਚ ਕਿਸੇ ਛਪੀ ਹੈ ਕਿ ਪੰਜਾਬ ਦੇ ਪ੍ਰਾਈਵੇਟ ਤੇ ਸਰਕਾਰੀ ਕਾਲਜਾਂ 'ਚ ਦੁਬਾਰੇ ਰੌਣਕਾਂ ਪਰਤ ਆਈਆਂ, ਐਡਮਿਸ਼ਨਾਂ ਵਾਸਤੇ ਲਾਈਨਾਂ ਲੱਗੀਆਂ ਪਈਆਂ ਨੇ, ਕਾਲਜ ਫੇਰ ਭਰ ਗਏ ਐਡਮਿਸ਼ਨਾਂ ਨਾਲ, ਮੁੰਡੇ ਕੁੜੀਆਂ ਯੂਨੀਵਰਸਿਟੀਆਂ 'ਚ, ਕਾਲਜਾਂ 'ਚ, ਵੱਖ-ਵੱਖ ਖੇਤਰਾਂ 'ਚ ਐਡਮਿਸ਼ਨ ਲੈ ਰਹੇ ਨੇ, ਬਾਹਰਲੇ ਮੁਲਕਾਂ 'ਚੋਂ ਆ ਕੇ ਇੱਥੇ ਐਡਮਿਸ਼ਨ ਲੈ ਰਹੇ ਨੇ। ਜੋ ਗੱਲ ਮੈਂ ਪਹਿਲਾਂ ਕਹੀ ਸੀ ਕਿ ਆਪਣੀ ਧਰਤੀ ਠੀਕ ਕਰਾਂਗੇ, ਕਿਉਂ ਜਾਈਏ ਅਸੀਂ ਕਿਸੇ ਹੋਰ ਬੇਗਾਨੀ ਧਰਤੀ ਤੇ, ਅੱਜ ਉਹ ਸੁਪਨੇ ਸਾਕਾਰ ਹੁੰਦੇ ਜਾਂਦੇ ਨੇ। ਮੁੰਡੇ ਕੁੜੀਆਂ ਨੂੰ ਪਤਾ ਲੱਗ ਗਿਆ, ਉਹਨਾਂ ਦੇ ਮਾਪਿਆਂ ਨੂੰ ਯਕੀਨ ਹੋ ਗਿਆ ਕਿ ਨੌਕਰੀਆਂ ਤਾਂ ਇੱਥੇ ਹੀ ਮਿਲ ਰਹੀਆਂ ਨੇ, ਤਾਂ ਇੱਥੇ ਹੀ ਪੜ੍ਹਾ ਲਈਏ ਜਵਾਕਾਂ ਨੂੰ।
ਅੱਜ ਦੇ ਅਖਬਾਰਾਂ 'ਚ ਲੱਗੀ ਹੋਈ ਹੈ ਖਬਰ। ਅੱਜ ਇੱਕ ਹੋਰ ਅਨਾਉਂਸਮੈਂਟ ਵੀ ਕਰਨ ਲੱਗਿਆ ਕਿ ਆਂਗਣਵਾੜੀ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਐਸੇ ਮੌਨਸੂਨ ਸੈਸ਼ਨ ਦੇ ਵਿੱਚ ਬਿੱਲ ਆ ਜਾਊਗਾ, 3000 ਅਸਾਮੀਆਂ ਆਂਗਣਵਾੜੀ ਦੀਆਂ ਅਸੀਂ ਕ੍ਰੀਏਟ ਕਰਕੇ ਭਰਾਂਗੇ ਜੀ। 3000 ਕੰਮ ਮਿਲੂਗਾ, ਲੋਕਾਂ ਨੂੰ ਆਸਾਨੀ ਹੋਊਗੀ, ਲੋਕਾਂ ਨੂੰ ਸਹੂਲਤ ਮਿਲੂਗੀ। ਸੋ ਇਹੀ ਸਰਕਾਰਾਂ ਦਾ ਕੰਮ ਹੁੰਦਾ ਹੈ, ਟੈਕਸ ਰਾਹੀਂ ਪੈਸੇ ਲੈਣੇ ਆ, ਸਹੂਲਤਾਂ ਰਾਹੀਂ ਪੈਸੇ ਦੇਣੇ ਆ। ਖਜ਼ਾਨਾ ਇੱਧਰੋਂ ਆਊਗਾ, ਇੱਧਰ ਜਾਊਗਾ। ਪਹਿਲਾਂ ਕੀ ਸੀ, ਇੱਧਰੋਂ ਆਉਂਦਾ ਤਾਂ ਹੈਗਾ ਸੀ, ਇੱਧਰ ਨੂੰ ਜਾਂਦਾ ਨਹੀਂ ਸੀ, ਉਹ ਇੱਧਰ ਉੱਧਰ ਮੁੜ ਜਾਂਦਾ ਸੀ, ਪਹਾੜਾਂ ਪਹੂੜਾਂ ਵੱਲ ਨੂੰ ਮੁੜ ਜਾਂਦਾ ਸੀ। ਮੇਰੇ ਕੋਲੇ ਕੁਝ ਭੈਣਾਂ ਆਈਆਂ, ਮੈਂ ਕਿਸੇ ਫੰਕਸ਼ਨ ਤੇ ਸੀਗਾ ਡੇਰਾ ਬੱਸੀ, ਇਹ ਹੋਊਗੀ 3 ਕੁ ਮਹੀਨਿਆਂ ਦੀ ਗੱਲ। ਆ ਕੇ ਉਹ ਮੇਰੇ ਨਾਲ ਰੋਣ ਲੱਗ ਗਈਆਂ। ਮੈਂ ਕਿਹਾ ਦੱਸੋ ਬੇਟਾ, ਕੋਈ ਗੱਲ ਨਹੀਂ ਭੈਣੇ, ਦੱਸੋ ਆਰਾਮ ਨਾਲ। ਉਹ ਕਹਿੰਦੀ ਜੀ ਅਸੀਂ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਪੇਪਰ ਦਿੱਤਾ ਸੀ। ਅੱਛਾ ਜੀ। ਕਹਿੰਦੀ ਫਾਇਰ ਬ੍ਰਿਗੇਡ ਦਾ ਸਾਡਾ ਪੇਪਰ ਕਲੀਅਰ ਹੋ ਗਿਆ, ਪਾਸ ਹੋ ਗਏ ਅਸੀਂ। ਅੱਛਾ ਜੀ। ਕਹਿੰਦੇ ਪਰ ਨੌਕਰੀ ਨਹੀਂ ਮਿਲੀ। ਮੈਂ ਕਿਹਾ ਕਿਉਂ? ਕਹਿੰਦੇ ਜਿਹੜਾ ਫਿਜ਼ੀਕਲ ਟੈਸਟ ਹੁੰਦਾ ਉਹਦੇ ਵਾਸਤੇ, ਉਹਦੇ 'ਚ ਕਹਿੰਦੇ ਅਸੀਂ ਫੇਲ ਹੋ ਗਏ ਹਾਂ। ਮੈਂ ਕਿਉਂ ਫੇਲ ਹੋ ਗਏ ਹਾਂ? ਕਹਿੰਦੇ ਜੀ ਪਤਾ ਨਹੀਂ ਕੋਈ ਪੁਰਾਣੇ ਰੂਲ ਬਣਾਏ ਹੋਏ ਨੇ, 60 ਕਿੱਲੋ ਦੀ ਬੋਰੀ ਮੁੰਡੇ ਨੇ ਚੱਕ ਕੇ ਦਿਖਾਉਣੀ ਹੈ ਉੱਥੇ, 60 ਕਿੱਲੋ ਇਹਦੀ ਕੁੜੀ ਨੇ ਚੱਕ ਕੇ ਦਿਖਾਉਣੀ ਹੈ ਬੋਰੀ। ਮੈਂ ਕਿਹਾ ਇਹ ਤਾਂ ਕਾਨੂੰਨ, ਇਹ ਕਿਹੜਾ ਕਾਨੂੰਨ ਹੋ ਗਿਆ ਵੀ 60 ਕਿੱਲੋ ਦੀ ਬੋਰੀ ਮੁੰਡਾ ਚੱਕੂ, ਉਹੀ 60 ਕਿੱਲੋ ਦੀ ਬੋਰੀ ਕੁੜੀ ਚੱਕ ਕੇ ਦਿਖਾਊ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮੈਨੂੰ ਮੌਕਾ ਦਿਓ ਥੋੜ੍ਹਾ ਜਿਹਾ। ਫਿਰ ਮੈਂ ਫਾਇਰ ਸਰਵਿਸ ਵਾਲੇ ਬੁਲਾਏ। ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਿ ਤਾ ਵੀ ਉਹ ਕੁੜੀ ਜਿਹੜੀ ਹੈ ਫਾਇਰ ਬ੍ਰਿਗੇਡ ਜੇ ਰੱਖ ਲਈ ਤੇ ਉੱਥੇ ਅੱਗੇ ਜੇ ਅੱਗ ਲੱਗ ਗਈ, ਰੱਬ ਨਾ ਕਰੇ, ਕਿਸੇ ਘਰ 'ਚ ਜਾਂ ਕਿਸੇ ਮੰਜ਼ਿਲ ਤੇ, ਤੇ ਜੇ 60 ਕਿੱਲੋ ਦਾ ਉੱਥੇ ਕੋਈ ਬੰਦਾ ਹੈ ਤਾਂ ਉਹਨੂੰ ਜਿਹੜਾ ਉਹ ਕੁੜੀ ਚੱਕ ਕੇ ਥੱਲੇ ਲਾਹ ਸਕਦੀ ਹੈ, ਜੇ 65 ਕਿੱਲੋ ਦਾ ਫਿਰ ਲਾਹ ਨਹੀਂ ਸਕਦੀ। ਮੈਂ ਕਿਹਾ ਵੀ ਜੇ 80 ਕਿੱਲੋ ਦਾ ਹੋਇਆ ਤਾਂ ਫਿਰ ਤਾਂ ਮੁੰਡਾ ਵੀ ਨਹੀਂ ਲਾਹ ਸਕਦਾ ਉਹਨੂੰ, ਨਾਲੇ ਉਹ ਤਾਂ ਜਾਣਗੇ ਵੀ ਇਕੱਠੇ, ਨਾਲ ਮੁੰਡੇ ਵੀ ਤਾਂ ਜਾਣਗੇ, ਤੇ ਨਾਲੇ ਤੁਸੀਂ ਕਿਹਨੇ ਕਾਨੂੰਨ ਬਣਾਤਾ ਇਹ ਵੀ 60 ਕਿੱਲੋ ਦੀ ਹੋਊਗਾ? ਕਹਿੰਦੇ ਜੀ ਪਹਿਲਾਂ ਤੋਂ ਚੱਲਿਆ ਆਉਂਦਾ। ਮੈਂ ਕਿਹਾ ਇਹ ਬਦਲੋ ਇਹਨੂੰ, ਆਉਣ ਵਾਲੀ ਕੈਬਨਿਟ ਦੇ ਵਿੱਚ ਬਦਲਾਂਗੇ। 2, 3, 4 ਸਤੰਬਰ ਦੇ ਨੇੜੇ ਤੇੜੇ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆਊਗਾ, ਉਹ 'ਚ ਕਾਨੂੰਨ ਕੁੜੀਆਂ ਵਾਸਤੇ ਜਿਹੜਾ ਕਾਨੂੰਨ ਹੈ, ਉਹ ਜਿਹੜਾ ਫਿਜ਼ੀਕਲ ਟੈਸਟ ਦਾ, ਉਹ ਜਿਹੜੇ ਨਿਯਮ ਨੇ ਉਹ ਨਰਮ ਕਰਾਂਗੇ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹੜਾ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਕਰੂਗਾ ਜੀ।
ਫੁੱਲਾਂ ਨਾਲ ਭਰ ਦਿੰਦੇ ਹੋ, ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ, ਔਰ ਵਿਰੋਧੀ ਪਾਰਟੀਆਂ ਵਾਲਿਆਂ ਕੋਲੇ ਕੋਈ ਮੈਨੂੰ ਗਾਲਾਂ ਦੇਣ ਤੋਂ ਬਿਨਾਂ ਹੋਰ ਕੋਈ ਕੰਮ ਹੈ ਨਹੀਂ। ਭਗਵੰਤ ਮਾਨ ਸੱਜੇ ਪਾਸੇ ਕਿਉਂ ਬਹਿੰਦਾ ਗੱਡੀ ਦੇ, ਭਗਵੰਤ ਮਾਨ ਪਿੱਛੇ ਕਿਉਂ ਨਹੀਂ ਬਹਿੰਦਾ ਪਿਛਲੀ ਸੀਟ ਤੇ? ਉਹਨਾਂ ਕੋਲ ਤਾਂ ਇਹੋ ਜਿਹਾ ਕੁਛ ਹੀ ਰਹਿ ਗਿਆ ਹੁਣ, ਉਹ ਨਿਬੇੜ ਤੇ ਲੋਕਾਂ ਨੇ। ਮੈਨੂੰ ਇਸ ਗੱਲ ਦੀ ਖੁਸ਼ੀ ਰਹਿੰਦੀ ਹੈ ਵੀ ਅੱਜ ਦੇ ਜ਼ਮਾਨੇ 'ਚ ਫੁੱਲ ਮਿਲ ਰਹੇ ਨੇ ਭਗਵੰਤ ਮਾਨਾ। ਪਰ ਇੱਕ ਗੱਲ ਹੈ, ਹੰਕਾਰ ਨਹੀਂ ਕਰਨਾ, ਇਹ ਲੋਕਾਂ ਦਾ ਦਿੱਤਾ ਹੋਇਆ ਸਾਰਾ ਕੁਝ, ਇਹ ਪਬਲਿਕ ਹੈ, ਇਹ ਪਬਲਿਕ ਹੈ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਮੈਂ ਬਥੇਰਾ ਕਹਿਣਾ ਬੀਜੇਪੀ ਵਾਲਿਆਂ ਨੂੰ, ਮੋਦੀ ਸਾਹਿਬ ਨੂੰ, ਮੋਦੀ ਸਾਹਿਬ ਤੁਹਾਡੀ ਤੋਰ 'ਚ ਹੰਕਾਰ ਦਿਖੀ ਜਾਂਦਾ ਹੈ, ਤੁਹਾਨੂੰ ਲੱਗਦਾ ਸ਼ਾਇਦ ਮੈਂ ਪਤਾ ਨਹੀਂ ਕੀ ਬਣ ਗਿਆ, ਤੁਸੀਂ ਜਿਵੇਂ ਤੁਰਦੇ ਹੋ ਨਾ ਇਹ ਹੰਕਾਰ ਹੈ। ਤੇ ਥੋੜ੍ਹਾ ਜਿਹਾ ਜੇ ਕਿਤੇ ਧਰਤੀ ਵੱਲ ਦੇਖ ਲਓ ਥੱਲੇ ਤਾਂ ਚੰਗੇ ਰਹੋਗੇ, ਨਹੀਂ ਤਾਂ ਫਿਰ ਐਂ ਕਰੋ, ਤੁਹਾਡੇ ਤੋਂ 40 ਕੁ ਕਿਲੋਮੀਟਰ ਦੂਰ ਹੀ ਬੈਠੀ ਹੈ ਸ਼ੇਖ ਹਸੀਨਾ ਨੂੰ ਮਿਲਿਆ ਉਹ, ਉਹਨੇ ਸਵੇਰੇ ਬ੍ਰੇਕਫਾਸਟ ਤਾਂ ਆਪਦੇ ਘਰੇ ਕੀਤਾ ਸੀ, ਤੇ ਜਿਹੜਾ ਲੰਚ ਵਾਸਤੇ ਲੋਕ ਬੁਲਾਏ ਹੋਏ ਸੀ ਉਹ ਲੋਕ ਨਹੀਂ ਆਏ, ਪਰ ਬੰਗਲਾਦੇਸ਼ ਦੇ ਆਮ ਲੋਕ ਰਿਕਸ਼ਿਆਂ ਵਾਲੇ ਪ੍ਰਧਾਨ ਮੰਤਰੀ ਦੇ ਘਰੇ ਲੰਚ ਕਰਕੇ ਗਏ ਨੇ। ਇਹ ਪਬਲਿਕ ਹੈ, ਇਹ ਸਿੱਖ ਲਿਓ। ਸੋ ਇਸ ਕਰਕੇ ਹਮੇਸ਼ਾ ਪਬਲਿਕ ਦੇ ਨਾਲ ਰਵਾਂਗੇ, ਨਾ ਹੀ ਪਬਲਿਕ ਤੋਂ ਵੱਡੇ ਬਣਨ ਦੀ ਕੋਸ਼ਿਸ਼ ਕਰਨੀ ਹੈ, ਨਾ ਹੀ ਬਣ ਸਕਦੇ ਹੋ, ਬਣ ਵੀ ਨਹੀਂ ਸਕਦੇ ਜੀ। ਇਹ ਆ ਹੁਣ ਜਿਹੜਾ ਕਹਿੰਦੇ ਭਗਵੰਤ, ਮੈਨੂੰ ਕਹਿੰਦੇ ਪੱਤਰਕਾਰ ਕਈ ਵਾਰੀ, ਤੁਸੀਂ ਬਾਦਲ ਹਰਾਤਾ ਜੀ, ਤੁਸੀਂ ਕੈਪਟਨ ਹਰਾਤਾ ਜੀ, ਤੁਸੀਂ ਸਿੱਧੂ। ਤਾਂ ਮੈਂ ਕਿਹਾ ਮੈਂ ਨਹੀਂ ਹਰਾਇਆ ਭਰਾਵੋ, ਮੇਰਾ ਤਾਂ ਨਾਂ ਹੀ ਲੱਗਦਾ, ਇਹ ਤਾਂ ਪਬਲਿਕ ਹੈ, ਇਹ ਲੋਕਾਂ ਨੇ ਹਰਾਇਆ। ਉਹ ਨਾ ਕੋਈ ਬਜ਼ੁਰਗ ਬੈਠਾ ਸੀਗਾ ਟ੍ਰੇਨ 'ਚ, ਜਾਈ ਜਾਂਦਾ ਸੀ, ਤਾਂ ਅੱਗੇ ਵੀ ਦੇਖਿਆ ਵੀ ਯਾਰ ਪਿਛਲੇ 3-4 ਸਟੇਸ਼ਨਾਂ ਤੋਂ ਮੈਂ ਦੇਖ ਰਿਹਾ ਟਰੰਕ ਖਾਲੀ ਹੋਈ ਪਿਆ, ਮਤਲਬ ਲਾਵਾਰਸ ਹੀ ਪਿਆ। ਮੈਨੂੰ ਲੱਗਦਾ, ਉਹਨੇ ਕਿਹਾ ਵੀ ਮੈਨੂੰ ਲੱਗਦਾ ਫੌਜੀ ਕੋਈ ਬਾਹਲਾ ਚਾਅ ਮਨਾ ਗਿਆ ਛੁੱਟੀ ਦਾ, ਵੀ ਟਰੰਕ ਭੁੱਲ ਗਿਆ, ਆਪ ਉਤਰ ਗਿਆ। ਕਹਿੰਦਾ ਵਿੱਚ ਸਮਾਨ ਹੋਊ ਵਧੀਆ, ਰਮ ਰੁਮ ਹੋਊ, ਸਾਰਾ ਕੁਝ ਜਿਹੜਾ ਫੌਜ ਚੋਂ ਮਿਲਦਾ ਚੱਕ ਲੈਂਦੇ ਹਾਂ। ਉਹ ਬਜ਼ੁਰਗ ਨੇ ਚੱਕ ਲਿਆ ਟਰੰਕ ਫੌਜ ਵਾਲਾ, ਜਿੰਦਾ ਲੱਗਿਆ ਹੋਇਆ ਸੀ ਉਹਨੂੰ, ਟਰੰਕ ਚੱਕ ਕੇ ਤੁਰ ਪਿਆ। ਮੂਹਰੇ ਪੁਲਿਸ ਦਾ ਨਾਕਾ ਲੱਗਿਆ ਹੋਇਆ। ਉਹ ਕਹਿੰਦਾ ਬਾਬਾ ਜੀ ਕਿੱਥੋਂ ਆਏ ਹੋ? ਇੱਥੋਂ ਆਏ ਹਾਂ ਜੀ। ਆ ਕੀ ਹੈ ਟਰੰਕ 'ਚ? ਕਹਿੰਦਾ ਪੁੱਤ ਕੱਪੜੇ ਲੀੜੇ ਨੇ, ਹੋਰ ਤਾਂ ਕੀ ਨੇ। ਚੱਲ ਕਹਿੰਦੇ ਖੋਲ। ਹੁਣ ਖੋਲੇ ਕਿੱਥੋਂ, ਚਾਬੀ ਤਾਂ ਹੈ ਨਹੀਂ ਸੀ ਉਹਦੀ। ਪੁਲਿਸ ਵਾਲਿਆਂ ਨੇ ਜਿੰਦਾ ਤੋੜਿਆ, ਟਰੰਕ ਖੋਲਿਆ ਤਾਂ ਉਹ 'ਚ ਬੰਦਾ ਵੱਢ ਕੇ ਟੋਟੇ ਟੋਟੇ ਕਰਕੇ ਵਿੱਚ ਪਾਇਆ ਪਿਆ। ਉਹ ਬੁੜਾ ਕਹੇ ਜੀ ਮੈਂ ਨਹੀਂ ਕੀਤਾ। ਮੈਂ ਉਹ ਕਹਿੰਦੇ ਨਹੀਂ ਨਹੀਂ ਜੀ, ਤੇ ਲਾਸ਼ ਤਾਂ ਲਈ ਜਾਂਦਾ ਤੂੰ ਨਾਲ। ਪਰਚਾ ਪੈ ਗਿਆ 302 ਦਾ, ਕੇਸ ਲੱਗਿਆ, ਜੱਜ ਆਇਆ। ਜੱਜ ਕਹਿੰਦਾ ਬਜ਼ੁਰਗੋ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਇਨਸਾਨੀਅਤ ਨੂੰ ਅੱਜ ਬਹੁਤ ਬੇਸ਼ਰਮ ਕੀਤਾ, ਦਾਗ ਲਾਇਆ ਇਨਸਾਨੀਅਤ ਤੇ, ਸ਼ਰਮਸਾਰ ਕਰਤੀ ਇਨਸਾਨੀਅਤ। ਬੰਦਾ ਕਿੰਨੀ ਬੇਰਹਿਮੀ ਨਾਲ ਵੱਢ ਕੇ ਤੁਸੀਂ ਟਰੰਕ 'ਚ ਪਾ ਕੇ ਕਤਲ ਕੀਤਾ ਹੈ।
ਕੀ ਕਹਿਣਾ ਚਾਹੋਗੇ? ਉਹ ਬੁੜਾ ਕਹਿੰਦਾ, ਮੋਤੀਆਂ ਵਾਲਾ ਮੇਰੀ ਗੱਲ ਤਾਂ ਸੁਣ ਲਓ, ਉਹ ਮੈਂ ਕਤਲ ਨਹੀਂ ਕੀਤਾ, ਮੈਨੂੰ ਤਾਂ ਕਰਿਆ ਕਰਾਇਆ ਇੱਥੇ ਆ ਗਿਆ ਕਿਸੇ ਦਾ। ਸੋ ਇਸ ਕਰਕੇ ਇਹ ਆ ਜਿਹੜੇ ਫਿਰਦੇ ਅਕਾਲੀ ਦਲ ਵਾਲੇ ਕਾਂਗਰਸੀ, ਇਹਨਾਂ ਨੂੰ ਕਰੇ ਕਰਾਏ ਮਿਲੇ ਨੇ। ਪਹਿਲਾਂ ਬਾਪੂਆਂ ਨੇ ਦੇਤੇ, ਆ ਜਾ ਪੁੱਤ ਡਿਪਟੀ ਸੀਐਮ, ਇਹ ਕਰੇ ਕਰਾਏ ਬਣੇ ਬਣਾਏ ਮਿਲੇ ਨੇ। ਪਰ ਜਦੋਂ ਲੋਕਾਂ ਕੋਲੇ ਜਾ ਕੇ ਆਪ ਜਦੋਂ ਕੋਈ ਮਿਹਨਤਾਂ ਕਰੇ ਤਾਂ ਉਹਦਾ ਫਰਕ ਹੁੰਦਾ। ਇਸ ਕਰਕੇ ਉਹ ਲੋਕਾਂ ਦਾ ਹਮੇਸ਼ਾ ਰਿਣੀ ਰਹਿੰਦਾ ਜਿਹੜਾ ਲੋਕਾਂ ਦੇ ਵਿੱਚੋਂ ਨਿਕਲਿਆ ਹੋਵੇ। ਜਿਨ੍ਹਾਂ ਨੂੰ ਇਹ ਹੋਵੇ ਕਿ ਮੈਂ ਲੋਕਾਂ ਨੂੰ ਖਰੀਦ ਲੈਣਾ ਹੁੰਨਾ, ਮੈਂ ਤਾਂ ਪਾਰਟੀਆਂ ਤੋੜ ਦਿੰਦਾ ਹੁੰਨਾ, ਮੈਂ ਉਹ ਕਰ ਦੇਣਾ ਹੁੰਨਾ, ਉਹ ਫਿਰ ਲੋਕਾਂ ਨਾਲੋਂ ਟੁੱਟ ਜਾਂਦੇ ਨੇ ਤੇ ਲੋਕ ਉਹਨਾਂ ਨਾਲੋਂ ਟੁੱਟ ਜਾਂਦੇ ਨੇ, ਲੋਕ ਉਹਨਾਂ ਨਾਲੋਂ ਟੁੱਟ ਜਾਂਦੇ ਨੇ। ਸੋ ਇਸ ਕਰਕੇ ਅੱਜ ਸਾਰੇ ਮੈਂ ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਮੈਂ ਇੱਕ ਬੇਨਤੀ ਵੀ ਕਰਦਾ, ਵਧਾਈ ਵੀ ਦਿੰਦਾ, ਬੇਨਤੀ ਵੀ ਕਰਦਾ ਕਿ ਆਪਾਂ ਪਰਿਵਾਰਾਂ ਦੇ ਵਿੱਚ ਇਕੱਠੇ ਰਹਿਣਾ ਹੈ। ਬਹੁਤ ਸਾਰੀਆਂ ਖਬਰਾਂ ਇਦਾਂ ਦੀਆਂ ਆਉਣ ਲੱਗ ਗਈਆਂ ਕਿ ਭੈਣ ਭਰਾ ਦਾ ਆਪਸ 'ਚ ਕੋਈ ਜ਼ਮੀਨ ਦਾ ਝਗੜਾ ਪੈ ਗਿਆ, ਕੋਈ ਪ੍ਰਾਹੁਣੇ ਨਾਲ ਲੜਾਈ ਹੋ ਗਈ, ਕੋਈ ਕਿਸੇ ਬੋਲਣੋਂ ਹਟ ਗਏ ਆਪਸ 'ਚ। ਸੋ ਇਹ ਜਿਹੜੇ ਰਿਸ਼ਤੇ ਨੇ ਇਹ ਛੇਤੀ ਛੇਤੀ ਲੱਭਦੇ ਨਹੀਂ। ਸੋ ਇਸ ਕਰਕੇ ਆਪਸ 'ਚ ਪਿਆਰ ਸਤਿਕਾਰ ਨਾਲ ਰਹੀਏ, ਤੰਦਰੁਸਤ ਰਹੀਏ, ਰਿਸ਼ਤੇ ਜਿਹੜੇ ਨੇ ਉਹਨਾਂ ਦੀ ਜਿਹੜੀ ਗੂੜਤਾ ਹੈ ਉਹ ਬਣੀ ਰਹੇ। ਤੇ ਸਾਡੇ ਵੱਲੋਂ ਇੱਕ ਮੁੱਖ ਮੰਤਰੀ ਹੋਣ ਦੇ ਨਾਤੇ, ਪੂਰੀ ਸਟੇਟ ਦਾ ਕਸਟੋਡੀਅਨ ਹੋਣ ਦੇ ਨਾਤੇ ਮੈਂ ਸਾਰੀਆਂ ਭੈਣਾਂ ਨੂੰ ਵਧਾਈ ਵੀ ਦਿੰਦਾ, ਛੋਟੀਆਂ ਵੱਡੀਆਂ ਭੈਣਾਂ ਨੂੰ, ਤੇ ਨਾਲ ਨਾਲ ਇਹ ਵੀ ਕਹਿਣਾ ਕਿ ਮੈਨੂੰ ਤੁਹਾਡੇ ਤੇ ਯਕੀਨ ਹੈ ਕਿ ਤੁਸੀਂ ਇੰਨੀਆਂ ਟੈਲੈਂਟਡ ਹੋ, ਇੰਨਾ ਤੁਹਾਡੇ 'ਚ ਪ੍ਰਮਾਤਮਾ ਨੇ ਕਲਾ ਦਿੱਤੀ ਹੈ ਕਿ ਤੁਸੀਂ ਜਿਹੜੇ ਵੀ ਫੀਲਡ ਦੇ ਵਿੱਚ ਜਾਓਗੀਆਂ ਤੁਸੀਂ ਮੱਲਾਂ ਮਾਰੋਗੀਆਂ, ਤੁਸੀਂ ਨੰਬਰ 1 ਆਓਗੀਆਂ, ਭਾਵੇਂ ਉਹ ਓਲੰਪਿਕ 'ਚ ਹੋਵੇ, ਭਾਵੇਂ ਉਹ ਏਸ਼ੀਆ 'ਚ ਹੋਵੇ, ਭਾਵੇਂ ਉਹ ਪਾਇਲਟ ਬਣਨਾ ਹੋਵੇ, ਭਾਵੇਂ ਉਹ ਪਟਵਾਰੀ ਲੱਗਣਾ ਹੋਵੇ, ਭਾਵੇਂ ਡੀਐਸਪੀ ਬਣਨਾ ਹੋਵੇ। ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਮੇਰੇ ਵੱਲੋਂ ਸਾਰੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ। ਨਾਲ ਇਹ ਵੀ ਕਿ ਮੈਂ ਪਾਰਲੀਮੈਂਟ ਦੇ ਵਿੱਚ ਇੱਕ ਸ਼ੇਅਰ ਬੋਲਿਆ ਸੀ, ਵਿਮਨ ਡੇ ਸੀ, ਮੈਂ ਤੇ ਬੋਲਿਆ ਸੀ ਕਿ ਇੱਕ ਕੁੜੀ ਜਿਹੜੀ ਹਜੇ ਪੈਦਾ ਨਹੀਂ ਹੋਈ, ਇੱਕ ਬੱਚੀ ਜਿਹੜੀ ਹਜੇ ਪੈਦਾ ਨਹੀਂ ਹੋਈ, ਮਾਂ ਦੇ ਪੇਟ ਚੋਂ ਬੋਲ ਰਹੀ ਹੈ, ਆਪਦੀ ਮਾਂ ਨਾਲ ਗੱਲ ਕਰ ਰਹੀ ਹੈ ਮਾਂ ਦੇ ਪੇਟ ਚੋਂ ਕਿ ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ, ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈ, ਆਹੀ ਮੇਰੀ ਅਰਜ਼ ਨੀ ਮਾਏ। ਸੋ ਵੀਰੋ, ਕੋਈ ਪਤਾ ਨਹੀਂ ਕਿਹੜੀ ਮਾਂ ਨੇ ਕਿਹੜਾ ਸੂਰਮਾ ਜੰਮ ਦੇਣਾ, ਕੋਈ ਪਤਾ ਨਹੀਂ ਕਿਹੜੀ ਮਾਂ ਨੇ ਕਿਹੜਾ ਯੁੱਗ ਪਲਟਾਊ ਜਿਹੜਾ ਉਹ ਮਰਦ ਜੰਮ ਦੇਣਾ, ਯੁੱਗ ਪਲਟਾਊ ਸ਼ਖਸੀਅਤ ਜੰਮ ਦੇਣੀ ਹੈ। ਸੋ ਇਸ ਕਰਕੇ ਮਾਵਾਂ ਭੈਣਾਂ ਨੂੰ ਸਤਿਕਾਰ ਵੀ ਹੈ, ਉਹਨਾਂ ਨੂੰ ਪਿਆਰ ਵੀ ਹੈ ਤੇ ਉਹਨਾਂ ਨੂੰ ਬਣਦਾ ਸਮਾਜ ਦੇ ਵਿੱਚ ਸਥਾਨ ਵੀ ਹੈ। ਸੋ ਮੈਂ ਬਹੁਤ ਖੁਸ਼ਕਿਸਮਤ ਹਾਂ ਅੱਜ ਕਿ ਮੈਂ ਅੱਜ ਆਪਦੇ ਇਲਾਕੇ 'ਚ ਆ ਕੇ ਧੀਆਂ ਭੈਣਾਂ ਨੂੰ ਮੈਂ ਮਿਲਿਆ। ਸਾਰਿਆਂ ਨੂੰ ਮੈਂ ਇਹੀ ਕਹਿਣਾ, ਜਿਉਂਦੀਆਂ ਵਸਦੀਆਂ ਰਹੋ। ਔਰ ਤੁਹਾਡੇ ਬਿਨਾਂ ਜੇ ਘਰ ਨਹੀਂ ਚੱਲ ਸਕਦੇ, ਜੇ ਤੁਹਾਡੇ ਬਿਨਾਂ ਚੁੱਲ੍ਹੇ ਨਹੀਂ ਚੱਲ ਸਕਦੇ, ਤਾਂ ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦੇ। ਇਸ ਕਰਕੇ ਆਇਆ ਕਰੋ, ਆਇਆ ਕਰੋ ਔਰ ਸਾਰੀ ਜਾਣਕਾਰੀ ਰੱਖਿਆ ਕਰੋ ਕਿ ਕੀ ਹੋ ਰਿਹਾ ਦੇਸ਼ 'ਚ, ਕੌਣ ਕੀ ਕਰ ਰਿਹਾ ਹੈ, ਕੌਣ ਉੱਪਰੋਂ ਉੱਪਰੋਂ ਗੱਲਾਂ ਕਰ ਰਿਹਾ, ਥੱਲੋਂ ਝੂਠ ਬੋਲ ਰਿਹਾ, ਤੁਹਾਨੂੰ ਸਾਰਾ ਪਤਾ ਹੈ। ਸੋ ਬਹੁਤ ਬਹੁਤ ਜ਼ਿਆਦਾ ਇੱਕ ਵਾਰੀ ਰੱਖੜੀ ਦੀਆਂ ਫੇਰ ਮੁਬਾਰਕਾਂ।